Mohali ਦੇ ਵਿੱਚ ਤੈਨਾਤ BDPO ਦੇ ਉੱਤੇ ਸਾਬਕਾ ਮੰਤਰੀ ਬਲਬੀਰ ਸਿੰਘ ਸਿੱਧੂ ਨੇ ਲਗਾਏ ਕਰੋੜਾਂ ਦੀ ਰਿਸ਼ਵਤ ਲੈਣ ਦੇ ਇਲਜ਼ਾਮ, ਕੀਤੀ ਪ੍ਰੈਸ ਕਾਨਫਰੰਸ।
ਅੱਜ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਆਏ ਹੋ। ਅੱਜ ਇੱਕ ਤੁਹਾਡਾ ਐਸੇ ਮੁੱਦੇ ਵੱਲ ਧਿਆਨ ਦਵਾ ਰਹੇ ਹਾਂ ਜਿਹੜਾ ਕਿ ਬੜਾ ਹੀ ਸਾਡੇ ਹਲਕੇ ਵਾਸਤੇ ਇੱਕ, ਮੈਂ ਕਹਿ ਸਕਦਾ ਵੀ ਸਾ- ਸਾਡੇ ਸਰਪੰਚਾਂ ਦਾ, ਪੰਚਾਂ ਦਾ ਜਿਉਣਾ ਮੁਹਾਲ ਹੋਇਆ ਪਿਆ। ਮੇਰੇ ਕੋਲ ਸਾਡੇ ਸਰਪੰਚ ਬੈਠੇ ਨੇ ਸਾਬਕਾ ਦਵਿੰਦਰ ਸਿੰਘ ਕੋੜੇ ਪਿੰਡ ਦੇ, ਜਿਨ੍ਹਾਂ ਉੱਤੇ ਛੇ ਪਰਚੇ ਸਰਕਾਰ ਦੀ ਮਿਹਰਬਾਨੀ ਨਾਲ ਹੁਣ ਤੱਕ ਹੋ ਚੁੱਕੇ ਨੇ। ਮੁੱਦਾ ਕਿੱਥੋਂ ਸ਼ੁਰੂ ਹੋਇਆ ਕਿ ਜੋ ਡੇਢ ਸੌ ਵੋਟ ਬਾਹਰੋਂ ਲਿਆ ਕੇ ਬਾਹਰਲੇ ਸੂਬੇ ਦੇ ਬੰਦਿਆਂ ਦੀ ਪਿੰਡ 'ਚ ਬਣਾ ਕੇ ਜਾਅਲੀ ਵੋਟ, ਔਰ ਬਕਾਇਦਾ ਉਸ ਵੋਟ ਨੂੰ ਕਟਾਉਣ ਵਾਸਤੇ ਹਾਈ ਕੋਰਟ ਤੱਕ ਕੁੰਡਾ ਖੜਕਾਉਣਾ ਪਿਆ। ਹਾਈ ਕੋਰਟ ਦੇ ਆਰਡਰ ਹੋ ਗਏ, ਆਰਡਰ ਹੋਣ ਦੇ ਬਾਵਜੂਦ ਉਹ ਵੋਟ ਨਹੀਂ ਕੱਟੇ ਗਏ ਤੇ ਇਲੈਕਸ਼ਨ ਵਾਲੇ ਦਿਨ ਉਹ ਵੋਟਾਂ ਪਾਰਲੀਮੈਂਟ ਵੀ ਪੋਲ ਹੋਈਆਂ ਤੇ ਉਸ ਤੋਂ ਬਾਅਦ ਕੁਝ ਵੋਟਾਂ ਪੰਚਾਇਤ ਵੀ ਬਹੁਤ ਪੋਲ ਹੋਈਆਂ, ਔਰ ਉਸ ਕਰਕੇ ਜਿਹੜੀ ਪੰਚਾਇਤ ਉੱਥੋਂ ਦੀ ਝਾੜੂ ਦੀ ਬਣ ਗਈ। ਅੱਜ ਜਿਹੜਾ ਸਭ ਤੋਂ ਵੱਡੀ ਗੱਲ ਹੈ ਵੀ ਇੱਕ ਸਾਡੇ ਇੱਥੇ ਬੀਡੀਓ ਸਾਹਿਬ ਲੱਗੇ ਹੋਏ ਨੇ, ਉਹ ਸ਼ਾਇਦ ਜਾਂ ਤਾਂ ਉਹਨਾਂ ਨੂੰ ਕੋਈ ਮੰਤਰੀ ਦੀਆਂ ਪਾਵਰਾਂ ਦਿੱਤੀਆਂ ਹੋਈਆਂ ਨੇ ਤੇ ਜਾਂ ਸੀਐਮ ਸਾਹਿਬ ਵੱਲੋਂ ਸਿੱਧੇ ਨਿਰਦੇਸ਼ ਨੇ, ਜਾਂ ਜਿਹੜਾ ਐਮਐਲਏ ਹੈ ਉਹ ਐਮਐਲਏ ਘੱਟ ਹੈ, ਐਮਐਲਏ ਪਾਵਰਾਂ ਜ਼ਿਆਦਾ ਬੀਡੀਪੀਓ ਸਾਹਿਬ ਕੋਲ ਦਿੱਤੀਆਂ ਹੋਈਆਂ। ਅਸੀਂ ਚਾਰ ਪੰਜ ਮੁੱਦੇ ਨੇ ਕਿ ਇੱਕ ਪਿੰਡ ਬਾਕਰਪੁਰ ਦੇ ਵਿੱਚ ਟੋਭਾ ਦੀ ਸਫਾਈ ਵਾਸਤੇ ਪੈਸੇ ਆਏ ਸੀ, ਸਫਾਈ ਕੋਈ ਨਹੀਂ ਹੋਈ। ਪੈਸੇ ਆਇਆਂ ਨੂੰ ਕਢਾਇਆਂ ਨੂੰ ਨੌ ਮਹੀਨੇ ਹੋ ਚੱਲੇ, ਅੱਠ ਮਹੀਨੇ ਮੈਂ ਤੁਹਾਨੂੰ ਡਿਟੇਲ ਦੇਵਾਂਗਾ, ਕਿਤੇ ਸੱਤ ਮਹੀਨੇ ਬਾਰਾਂ ਦਿਨ ਹੋ ਗਏ, ਕਿਤੇ ਸੱਤ ਮਹੀਨੇ ਬਾਰਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ, ਗਿਆਰਾਂ ਦਿਨ ਹੋ ਗਏ, ਕਿ ਤੇਰਾਂ ਲੱਖ ਬੱਤੀ ਹਜ਼ਾਰ ਰੁਪਏ ਕਢਾਇਆ ਗਿਆ। ਜਦੋਂ ਕਿ ਕੋਈ ਵੀ ਸਰਕਾਰ ਜੋ ਟੈਂਡਰ ਕਰਦੀ ਆ ਜਾਂ ਕੋਈ ਕੰਮ ਕਰਾਉਂਦੇ ਆ, ਪੈਸੇ ਬਾਅਦ 'ਚ ਦੇਣਾ ਤੇ ਪਹਿਲਾਂ ਦਿੱਤੇ ਜਾਂਦੇ ਆ, ਆਪਾਂ ਸਾਰਿਆਂ ਨੂੰ ਪਤਾ ਇਸ ਗੱਲ ਦਾ। ਹੁਣ ਆਈ ਵਾਸ਼ ਕਰਨ ਵਾਸਤੇ ਹੁਣ ਕੁਝ ਦਿਨਾਂ ਤੋਂ ਉੱਥੇ ਕੱਲ੍ਹ ਪਰਸੋਂ ਤੋਂ ਮਸ਼ੀਨ ਮਸ਼ੀਨ ਲਾਈ ਟੋਭਾ ਦੀ ਮਸ਼ੀਨ ਵਾਸਤੇ। ਕੀ ਇਹ ਕੋਈ ਸਰਕਾਰ ਦੇ ਅਸੂਲ 'ਚ ਹੈ ਕਿ ਵੀ ਪੈਸਾ ਕਢਾ ਕੇ ਬੰਦਾ ਬੀਡੀਓ ਜਾਂ ਕੋਈ ਅਫਸਰ ਜਾਂ ਕੋਈ ਜਾਂ ਸਰਕਾਰੀ ਮੁਲਾਜ਼ਮ ਆਪਣੇ ਖਾਤੇ ਆਵੇ ਕੋਈ ਰੱਖ ਲਏ ਪੈਸੇ, ਜਾਂ ਕਿਸੇ ਕੰਪਨੀ ਨੂੰ ਆਪਾਂ ਐਡਵਾਂਸ ਪੈਸੇ ਦੇ ਦਈਏ? ਕੋਈ ਪ੍ਰੋਵੀਜ਼ਨ ਹੈ ਇੱਦਾਂ ਦੀ? ਬਿਲਕੁਲ ਨਹੀਂ ਹੈ। ਔਰ ਉੱਥੇ ਫਿਰ ਕੰਮ ਨਹੀਂ ਹੋਇਆ। ਇਹ ਤਾਂ ਬਈ ਇੱਕ ਐਗਜ਼ਾਮਪਲ ਹੈ। ਉਸ ਤੋਂ ਬਾਅਦ ਪਿੰਡ ਕੁਰੜੇ ਦੇ ਵਿੱਚ ਇੱਕ ਸੋਲਿਡ ਵੇਸਟ ਜਿਹੜਾ ਪਲਾ ਪ੍ਰੋਜੈਕਟ ਆ, ਉਹਦਾ ਜਿਹੜਾ ਸ਼ੈੱਡ ਬਣਨਾ ਸੀ, ਉਹ ਸ਼ੈੱਡ ਦੇ ਪੈਸੇ ਕਢਾਇਆ ਨੂੰ ਆਲਮੋਸਟ ਨੌ ਮਹੀਨੇ ਹੋ ਗਏ। ਹੁਣ ਕੱਲ੍ਹ ਕਦੋਂ ਕੰਨਾਂ 'ਚ ਭਿਣਕ ਪੈ ਗਈ, ਪੈਸੇ ਕਢਾਏ ਬੀਡੀਓ ਸਾਹਿਬ ਲਈ ਫਿਰਦੇ ਨੇ, ਔਰ ਪ੍ਰਬੰਧਕ ਲੱਗਿਆ ਹੋਇਆ ਸੀ, ਪ੍ਰਬੰਧਕ ਹੀ ਬਾਕਰਪੁਰ ਲੱਗਿਆ ਹੋਇਆ ਸੀ, ਉਦੋਂ ਪੰਚਾਇਤ ਨਹੀਂ ਚੁਣੀ ਹੋਈ, ਪੰਚਾਇਤ ਨਹੀਂ ਸੀ, ਔਰ ਪ੍ਰਬੰਧਕ ਦੇ ਰਾਹੀਂ ਸਾਰੇ ਪੈਸੇ ਉੱਥੋਂ ਵਿਡਰਾਅ ਕੀਤੇ ਗਏ। ਤੇ ਹੁਣ ਉੱਥੇ ਵੀ ਕੱਲ੍ਹ ਪਤਾ ਨਹੀਂ ਪਤਾ ਨਹੀਂ ਆਪਾਂ ਪਰਸੋਂ ਰਾਤ ਨੂੰ ਕੋਈ ਟ੍ਰਾਂਸਫਰ ਸ਼ੁਰੂ ਕੀਤੀ ਤੇ ਪਤਾ ਲੱਗਿਆ ਵੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਮੇਰੇ ਖਿਲਾਫ। ਇੱਦਾਂ ਹੀ ਨਗਾਰੀ ਪਿੰਡ ਦੇ ਵਿੱਚ ਇੱਕ ਬੜਾ ਵੱਡਾ ਉਹ ਹੈ ਕਿ ਨਗਾਰੀ ਪਿੰਡ ਦੀ ਤਿੰਨ ਸਾਢੇ ਤਿੰਨ ਕਿੱਲੇ ਜ਼ਮੀਨ ਸਾਡੇ ਬੀਡੀਪੀਓ ਸਾਹਿਬ ਨੇ ਕਿਸੇ ਕੰਪਨੀ ਨੂੰ ਲੀਜ਼ ਤੇ ਦਿੱਤੀ। ਕੋਈ ਪਿੰਡ ਦਾ ਇਜਲਾਸ ਨਹੀਂ ਬੁਲਾਇਆ, ਆਪਣੀ ਵੀਟੋ ਪਾਵਰ ਵਰਤਦੇ ਹੋਏ ਨੇ ਜ਼ਮੀਨ ਲੀਜ਼ ਦੇ ਦਿੱਤੀ ਕਿਸੇ ਪਿੰਡ ਦੀ। ਆਹ ਮਤੇ ਦੇ ਕਾਪੀ ਉਸ ਨੂੰ ਮੈਂ ਪ੍ਰੋਵਾਈਡ ਕਰ ਦੂੰਗਾ। ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਕਿ ਇਹ ਸਾਰੀਆਂ ਜਿਹੜੇ ਕੰਮ ਹੋ ਰਹੇ ਨੇ, ਇਹਦੇ ਵਿੱਚ ਰਿਸਪੌਂਸਿਬਿਲਟੀ ਕਿਹਦੀ ਫਿਕਸ ਹੁੰਦੀ ਹੈ? ਇਹ ਉਹ ਵੀਡੀਓ ਹੈ ਜਿਹੜਾ ਤੁਸੀਂ ਸ਼ਾਇਦ ਪਿੱਛੇ ਪੜ੍ਹਿਆ ਹੋਣਾ, ਜਿਹੜਾ ਵੀਡੀਓ ਪਿੱਛੇ ਜੇ ਜਿਹਨੂੰ ਵਿਜੀਲੈਂਸ ਨੇ ਫੜ ਲਿਆ ਸੀ, ਵਿਜੀਲੈਂਸ ਤੋਂ ਇਹ ਪੈਸੇ ਦਾ ਭੱਜ ਗਿਆ ਸੀ, ਇਹਦੇ ਪਰਚਾ ਦਰਜ ਹੋਇਆ ਬਕਾਇਦਾ, ਪਰਚਾ ਚਾਰ ਨੰਬਰ ਐਫ ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ ਹੋਈ ਹੈ। ਤੇ ਉਹ ਜੀ ਉਹ ਤੋਂ ਬਾਅਦ ਸਸਪੈਂਡ ਹੋ ਗਿਆ। ਸਸਪੈਂਡ ਹੋਣ ਤੋਂ ਬਾਅਦ ਮਹਿਕਮੇ ਨੇ ਉਹਨੂੰ ਬਹਾਲ ਕਰਤਾ, ਹਾਲੇ ਹਾਈ ਕੋਰਟ 'ਚ ਕੇਸ ਚੱਲਦਾ। ਪਰ ਪਹਿਲੀ ਵਾਰ ਹੋਇਆ ਕਿ ਜਿਹੜਾ ਬੰਦਾ ਜਿੱਥੋਂ ਸਸਪੈਂਡ ਹੋ ਮੁੜ ਕੇ ਉਸ ਜਗ੍ਹਾ ਤੇ ਬਹਾਲ ਕੀਤਾ ਹੋਵੇ। ਅਰੇ ਇਹ ਦੱਸੋ ਵੀ ਜਿਹੜਾ ਬੀਡੀਪੀਓ ਹੈ ਕਿ ਜਿਹੜਾ ਉਹ ਉਹਦੇ ਕੋਲ ਕੀ ਤਾਕਤ ਹੈ ਵੀ ਜਿਹੜਾ ਉਹ ਬਿਜਲੀ ਦੇ ਪਾਸੇ ਪਰਵਾਹ ਨਹੀਂ ਕਰਦਾ। ਸਰਕਾਰ ਨੇ ਹੁਣ ਤੱਕ ਉਹਨੂੰ ਬੁਲਾਇਆ ਨਹੀਂ, ਤੂੰ ਭਾਈ ਕੀ ਕੀਤਾ ਕੀ ਨਹੀਂ ਕੀਤਾ। ਯਾਨੀ ਅੱਜ ਦੀ ਡੇਟ ਦੇ ਵਿੱਚ ਮੁੜ ਕੇ ਬੀਡੀਪੀਓ ਲੱਗ ਗਿਆ, ਉਹ ਆਪਣੀ ਮਨਮਰਜ਼ੀ ਕਰਨ ਲੱਗ ਗਿਆ। ਇਹ ਤਾਂ ਤੁਹਾਨੂੰ ਦੋ ਉਦਾਹਰਨਾਂ ਦਿੱਤੀਆਂ ਨੇ। ਇਹ ਸਾਰੇ ਹਲਕੇ ਦੀ ਜਾਂਚ ਪ੍ਰੋਪਰ ਤਰੀਕੇ ਨਾਲ ਕਰਾਈ ਜਾਵੇ ਤਾਂ ਕਰੋੜਾਂ ਰੁਪਏ ਦਾ ਘਪਲਾ ਨਿਕਲੂਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਵੀ ਆਹ ਸਾਡੇ ਸਰਪੰਚ ਸਾਹਿਬ ਬੈਠੇ ਆ, ਇਹਨਾਂ ਦੇ ਉੱਤੇ ਪਰਚੇ ਦੇ ਪਰਚਾ, ਜੋ ਇਹਨਾਂ ਕੋਲ ਪੈਸੇ ਲੈਣ ਦੇ ਚੱਕਰ 'ਚ ਫਸਿਆ ਦੀ ਵੀਡੀਓ, ਉਹਨੇ ਖੁੰਦ ਕੱਢੀ ਆ ਕੇ ਇਹਨਾਂ ਦੇ ਆਪਣਾ ਇੱਕ ਪਰਚਾ ਦਿੱਤਾ ਜੂਨ ਦੇ ਵਿੱਚ, ਤਿੰਨ ਜੂਨ ਦਿੱਤਾ ਸ਼ਾਇਦ ਸ਼ਾਇਦ ਕਿ ਵੀ ਇਹਨਾਂ ਨੇ ਜੀ ਜਿਹੜੀ ਮਾਈਨਿੰਗ ਕੀਤੀ ਹੈ, ਜਦੋਂ ਕੋਈ ਮਾਈਨਿੰਗ ਦੀ ਕਿਤੇ ਗੱਲ ਨਹੀਂ, ਕੋਈ ਮਾਈਨਿੰਗ ਨਹੀਂ ਹੋਈ। ਸੜਕਾਂ ਦੇ ਉੱਤੇ ਸਰਪੰਚ ਸੀਗੇ, ਅਠਾਰਾਂ ਫੁੱਟੀ ਰੋਡ ਬਣੀ ਹੈ ਪਿੰਡ ਦੀ, ਉਹ 'ਤੇ ਮਿੱਟੀ ਪਈ ਹੋਈ ਹੈ, ਪਿੰਡ ਦੀਆਂ ਗਲੀਆਂ ਨਾਲ ਮਿੱਟੀ ਪਈ ਹੈ। ਔਰ ਬਕਾਇਦਾ ਬੀਡੀਪੀਓ ਨੂੰ, ਜੇਈ ਨੂੰ ਲਿਖ ਕੇ ਦਿੱਤਾ ਹੈ ਕਿ ਤੁਸੀਂ ਭਾਈ ਇਹਦੀ ਪਮਾਇਸ਼ ਕਰਾ ਕੇ ਜਾਂ ਆਪਣਾ ਸਾਡਾ ਇਹ ਠੀਕ ਕਰਾਓ ਤਾਂ ਅਸੀਂ ਆਪਣਾ ਅੱਗੇ ਜਵਾਬ ਦੇਵਾਂਗੇ। ਭ੍ਰਿਸ਼ਟਾਚਾਰ ਦਾ ਕਰਤਾ ਚਾਰ ਸੌ ਅੱਠ ਲੱਖ ਦੇ ਪਰਚਾ ਦਿੱਤਾ। ਉਸ ਤੋਂ ਬਾਅਦ ਕੀ ਹੋਇਆ ਕਿ ਵੀ ਜਦੋਂ ਇਹ ਇਨਵੈਸਟੀਗੇਸ਼ਨ ਜੁਆਇਨ ਕੀਤੀ, ਇੰਟਰਮ ਬੇਲ ਮਿਲ ਗਈ ਇਹਨਾਂ ਨੂੰ। ਇੰਟਰਮ ਦੇ ਦੌਰਾਨ ਉਹਨੇ ਕੀਤਾ ਕਿ ਇੱਕ ਚਾਰ ਸੌ ਤੇ ਹੋਰ ਵਾਧਾ ਕਰਤਾ ਔਰ ਸਵੇਰ ਨੂੰ ਬੁਲਾਉਣ ਲੱਗ ਗਏ। ਜੋ ਥਾਣੇ ਗਏ ਕੋਈ ਇਨਵੈਸਟੀਗੇਸ਼ਨ ਜੁਆਇਨ ਨਹੀਂ ਕਰਾਈ, ਇਹ ਫੋਟੋ ਖਿੱਚ ਕੇ ਲਿਆਉਂਦੇ ਰਹੇ ਤੇ ਪੁਲਿਸ ਵਾਲੇ ਆ ਜਾ ਸਵੇਰੇ ਚੱਲ ਜਾ ਸਵੇਰੇ ਸ਼ਾਮ ਇਹਦੇ ਪਰਚਾ ਦੇਤਾ ਦੁਬਾਰੇ ਕਿ ਹੁਣ ਆ ਥਾਣੇ ਆ। ਇਹਨੂੰ ਪਤਾ ਲੱਗ ਗਿਆ ਥਾਣੇ ਗਏ ਨਹੀਂ, ਇਹਨਾਂ ਨੇ ਕੋਰਟ ਨੂੰ ਫਿਰ ਅਪਰੋਚ ਕੀਤਾ ਤੇ ਮਾਨਯੋਗ ਕੋਰਟ ਨੇ ਇਹਨਾਂ ਦੀ ਜਿਹੜੀ ਇੰਟਰਮ ਬੇਲ ਦੀ ਮਿਆਦ ਵਧਾ ਦਿੱਤੀ। ਹੁਣ ਵੀ ਤਿੰਨ ਚਾਰ ਦਿਨ ਤੋਂ ਲਗਾਤਾਰ ਇਹਨਾਂ ਨੂੰ ਪੁਲਿਸ ਦੇ ਜਾਂਦੇ ਨੇ, ਪੁਲਿਸ ਵੀ ਵੀਡੀਓ ਤੇ ਰਹਿਣ ਚੱਲਦੀ ਹੈ। ਮੈਂ ਤਾਂ ਮੈਂ ਐਸਐਸਪੀ ਸਾਹਿਬ ਨੂੰ ਰਿਕੁਐਸਟ ਕਰਨੀ ਚਾਹੁੰਦਾ ਵੀ ਕੀ ਜਿਹੜਾ ਤੁਹਾਡਾ ਥਾਣਾ, ਜਿਹੜੇ ਐਲਓਸੀ ਥਾਣਾ ਹੈ ਜਾਂ Mohali ਥਾਣਾ ਤੇ ਬੀਡੀਪੀ ਚਲਾ ਰਹੇ ਆ, ਕੋਈ ਇਨਸਾਫ ਹੈ? ਸਵੇਰੇ ਬੁਲਾ ਕੇ ਰਾਤ ਦੇ ਨੌ ਵਜੇ ਤੱਕ ਥਾਣੇ ਬਿਠਾ ਦਿਓ ਬੰਦੇ ਨੂੰ, ਇੰਟਰਮ ਬੇਲ ਤੇ ਬੰਦਾ ਹੈ, ਕੋਈ ਪੁੱਛ ਗਿੱਛ ਨਹੀਂ, ਕੁਛ ਨਹੀਂ। ਅਸੀਂ ਜਾਣੇ ਸਾਨੂੰ ਬਿਠਾ ਕੇ ਬਿਠਾ ਲੈਂਦੇ ਆ। ਔਰ ਇਹ ਬੀਡੀਓਪੀ ਕੌਣ ਹੈ? ਇਹ ਬੀਡੀਪੀਓ ਸਾਹਿਬ ਐਡੇ ਮਹਾਰਥੀ ਨੇ, ਇਹਨਾਂ ਦੇ ਬਹੁਤ ਸਾਰੇ ਪਰਚੇ ਨੇ, ਬਹੁਤ ਸਾਰੇ ਪਰਚੇ, ਰਾਜੀਨਾਮਾ ਕਰੀ ਬੈਠਾ ਆ। ਇੱਕ ਖੰਨੇ ਦਾ ਪਰਚਾ ਤੇ ਚਾਰ ਸੌ ਵੀਹ ਦਾ ਇਹਨੇ ਜਾਲੀ ਦਸਤਾਵੇਜ਼ ਬਣਦਾ ਤੇ ਪਰਚਾ ਹੋਇਆ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਤੱਕ ਲੱਗੇ ਹੋਏ ਤੇ ਉਹ ਪਰਚਾ ਹਲੇ ਚੱਲ ਰਿਹਾ। ਉਹ ਪਰਚਾ, ਦੂਜਾ ਪਰਚਾ ਬਿਜਲੀ ਦਾ ਇੱਥੇ Mohali ਚ ਹੋ ਗਿਆ। ਐਨਾ ਤਾਕਤਵਰ ਹੈ ਬੀਡੀਓ ਕਿ ਬੀਡੀਓ ਇਹ ਇਹ ਪੰਜਾਬ 'ਚ ਇਹੀ ਕਾਬਲ ਬੀਡੀਓ, ਹੋਰ ਬੀਡੀਓ ਹੈ ਨਹੀਂ ਪੰਜਾਬ ਦੇ ਵਿੱਚ। ਜਿਹੜੀ ਮੇਰੀ ਸ਼ੰਕਾ ਸੀ ਪਿੱਛੇ ਜ਼ਮੀਨ ਵਾਲੀ, ਉਹ ਵੀ ਇਹੀ ਬੀਡੀਓ ਹੈ। ਯਾਨੀ ਇੱਕ ਮੈਨੂੰ ਤਾਂ ਇਹ ਸਮਝ ਆਉਂਦੀ ਕਿ ਵੀ ਬੀਡੀਪੀਓ ਨੇ ਇਹਦੇ ਖਿਲਾਫ ਲਿਖ ਕੇ ਭੇਜਿਆ ਸਰਕਾਰ ਨੂੰ, ਵਿਭਾਗ ਨੂੰ, ਕਿ ਜੀ ਇਹ ਮੇਰਾ ਕਹਿਣਾ ਨਹੀਂ ਮੰਨਦਾ, ਇਹ ਸਰਕਾਰ ਦੇ ਹੁਕਮਾਂ ਦੀ ਆਪਣੇ ਉਹ ਨਹੀਂ ਕਰਦਾ ਤੇ ਉਹ ਹੁਕਮ ਅਦੂਲੀ ਕਰਦਾ ਹੈ। ਤੇ ਉਲਟਾ ਬੀਡੀਪੀਓ ਦਾ ਕੀ ਬਦਲਣਾ ਸੀਗਾ, ਡੀਡੀਪੀਓ ਦੀ ਬਦਲੀ ਕਰਤੀ, ਬਦਲੀ ਡੀਡੀਪੀਓ ਕਰਤੀ। ਮੈਂ ਤਾਂ ਹੈਰਾਨ ਇਸ ਗੱਲ ਦੀ ਕਿ ਵੀ ਜਿਹੜਾ ਬੀਡੀਪੀਓ ਇਹਨੂੰ ਇੰਨੀ ਤਾਕਤ ਕਿੱਥੋਂ ਮਿਲੀ ਹੈ, ਕਿਹਨੇ ਦਿੱਤੀ ਹੈ, ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਮੈਂ ਖਾਸ ਕਰਕੇ ਮੈਨੂੰ ਨਹੀਂ ਆਸ ਕਿ ਇੱਥੇ ਕੋਈ ਅਫਸਰ ਜਾਂ ਪੰਚਾਇਤ ਦੇ ਮੰਤਰੀ ਕੋਈ ਐਕਸ਼ਨ ਲਵੇ। ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਰਪਾ ਕਰਕੇ ਅੱਜ ਇਸ ਮਸਲੇ ਦੀ ਜਿਹੜਾ ਸਾਡੇ Mohali ਹਲਕੇ ਦਾ ਬੀਡੀਓ ਸਾਹਿਬ ਨੇ, ਉਸ ਬੀਡੀਓ ਸਾਹਿਬ ਦੀ ਤੁਸੀਂ ਇਨਕੁਆਇਰੀ ਕਰਾਓ ਤੇ ਸਾਰੇ ਜਿੰਨੇ ਤੱਥ ਨੇ ਸਾਹਮਣੇ ਲੈ ਕੇ ਆਓ, ਚਾਹੇ ਉਹ ਮਹਿਕਮਾ ਪੰਚਾਇਤੀ ਰਾਜ ਦਾ, ਚਾਹੇ ਬੀਡੀਓ ਸਾਹਿਬ ਆਪ ਨੇ। ਇੱਥੇ ਬਹੁਤ ਅੰਨੀ ਪੀਂਹੀ ਦੇ ਕੁੱਤੇ ਚੜ੍ਹਦੇ ਨੇ ਤੇ ਇਹ ਬੜਾ ਜ਼ਰੂਰੀ ਹੈ। ਔਰ ਨਹੀਂ ਤਾਂ ਤੁਸੀਂ ਇੱਕ ਪਾਸੇ ਆਪਾਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰਨ ਦੀ ਗੱਲ ਕਰਦੇ ਹਾਂ, ਪਰ ਦੂਜੇ ਪਾਸੇ ਅਸੀਂ ਬੰਦੇ ਉਹ ਲਿਆ ਕੇ ਜਿਹਦੇ ਕੱਲ੍ਹ ਵੀ ਹਾਲੇ ਪਰਚਾ ਹੋਇਆ ਪੰਜ ਮਾਰਚ ਨੂੰ ਤੇ ਉਹ ਬੰਦਾ ਭਗੌੜਾ ਸੀ, ਬੜੀ ਮੁਸ਼ਕਿਲ ਨਾਲ ਜ਼ਮਾਨਤ ਹੋਈ, ਹਾਲੇ ਆਪਣੀ ਜ਼ਮਾਨਤ ਪਰਮਾਨੈਂਟ ਜ਼ਮਾਨਤ ਨੂੰ ਮਿਲੀ ਨਹੀਂ ਹਾਈ ਕੋਰਟ ਚੋਂ, ਤੇ ਮੁੜ ਕੇ ਆਪਾਂ ਉੱਥੇ ਫਿਰ ਬਹਾਲ ਕਰਤਾ। ਇਹ ਕਿਉਂ ਕੀਤਾ ਗਿਆ? ਇਹਦੇ ਪਿੱਛੇ ਕੀ ਕਾਰਨ ਨੇ? ਕਿਉਂ ਕੀਤਾ, ਇਹ ਕੀ ਕਾਰਨ ਨੇ? ਮੈਂ ਤਾਂ ਇਹ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਇਹ ਜਿਹੜਾ ਆਹ ਕੰਮ ਹੈਗਾ, ਇਹਦੀ ਸਾਰੀ ਇਨਕੁਆਇਰੀ ਦੇਖੋ। ਤੁਸੀਂ ਦੱਸੋ ਵੀ ਕੋਈ ਅਫਸਰ ਦੀ ਤਾਕਤ ਹੈ ਵੀ ਤੇਰਾਂ ਲੱਖ ਬੱਤੀ ਹਜ਼ਾਰ ਰੁਪਈਆ ਬਿਨਾਂ ਕਿਸੇ ਕੰਮ ਤੋਂ ਕਿਸੇ ਨੂੰ ਐਡਵਾਂਸ ਪੇਮੈਂਟ ਪਾ ਦੇ? ਇੱਕ ਬਿੱਲ ਨਹੀਂ, ਦੋ ਬਿੱਲ ਨਹੀਂ, ਔਰ ਕਿੰਨੇ ਕਿੰਨੀਆਂ ਇੱਕ ਇੱਕ ਲੱਖ ਅੱਠ ਹਜ਼ਾਰ ਇੱਕ ਵਾਰੀ ਪਾਇਆ, ਉਸ ਤੋਂ ਬਾਅਦ ਦੋ ਲੱਖ ਚੌਂਹਠ ਹਜ਼ਾਰ ਇੱਕ ਵਾਰੀ ਪਾਇਆ, ਇੱਕ ਲੱਖ ਨੱਬੇ ਹਜ਼ਾਰ ਆਇਆ, ਹਾਲੇ ਕੰਮ ਕੋਈ ਨਹੀਂ ਹੋਇਆ ਉੱਥੇ। ਇਹ ਉੱਨੀ ਹਜ਼ਾਰ ਫੇਰ ਪਾਇਆ, ਤਿੰਨ ਲੱਖ ਛਿਆਸੀ ਹਜ਼ਾਰ ਫੇਰ ਪਾਤਾ, ਤੇ ਇੱਕ ਲੱਖ ਪੰਦਰਾਂ ਹਜ਼ਾਰ ਫੇਰ ਪਾਤਾ, ਦੋ ਲੱਖ ਛਿਆਲੀ ਹਜ਼ਾਰ ਫੇਰ ਪਾਤਾ। ਮੈਨੂੰ ਇਸਦਾ ਜਵਾਬ ਤਾਂ ਦਿਓ ਵੀ ਇਹ ਇਹ ਕਿੱਦਾਂ, ਇਹ ਕੋਈ ਪ੍ਰੋਸੀਜਰ ਆ ਦਾ ਪੇਮੈਂਟ ਦੇਣ ਦਾ? ਆ ਇੱਦਾਂ ਹੀ ਇੱਕ ਲੱਖ ਬਹੱਤਰ ਹਜ਼ਾਰ ਕਢਾਇਆ, ਇੱਦਾਂ ਹੀ ਆ ਜਿਹੜਾ ਮਤਾ ਆਪਣਾ ਪਿੰਡ ਨਗਾਰੀ ਦਾ ਤੁਹਾਡੇ ਸਾਹਮਣੇ ਮਤਾ ਪਾਇਆ ਹੋਇਆ। ਤੇ ਜੇ ਜੇ ਇਹ ਭਾਈ ਆਪਾਂ ਲੋੜ ਹੀ ਨਹੀਂ ਆਪਾਂ ਨੂੰ, ਨਾ ਤਾਂ ਐਮਐਲਏ ਦੀ ਲੋੜ ਹੈ, ਨਾ ਜਿਹੜਾ ਆਪਾਂ ਬੀਡੀਪੀਓ ਸਾਰਾ, ਨਾ ਐਸਐਸਪੀ ਲੋੜ ਹੈ ਤੇ ਨਾ ਡੀਐਸਪੀ ਲੋੜ ਹੈ। ਬੀਡੀਪੀਓ ਸਾਰੀਆਂ ਪਾਵਰਾਂ ਦੇ ਦਿਓ, ਆਪੇ ਕੰਮ ਚੱਲੀ ਜਾਊਗਾ।
ਕੀ ਸਰਕਾਰ ਇਹਦਾ ਕੋਈ ਐਕਸ਼ਨ ਲਊਗੀ? ਕੀ ਸਰਕਾਰ ਇਸ ਕਰਪਟ ਬੀਡੀਓ ਤੇ ਦੀ ਇਨਕੁਆਇਰੀ ਕਰਾਊਗੀ? ਕੀ ਸਰਕਾਰ ਇਹਨੂੰ ਤੋਂ ਬਦਲੂਗੀ? ਕੋਈ ਚੰਗਾ ਅਫਸਰ ਲਾ ਕੇ ਤੁਸੀਂ ਸਾਰੇ ਕੰਮ ਦੀ ਇਨਕੁਆਇਰੀ ਕਰਾਓ ਔਰ ਜਿਹੜਾ ਪਿੰਡਾਂ ਦੇ ਸਰਪੰਚ ਪੰਚ ਵਿਚਾਰੇ ਪੁਰਾਣੇ ਸਾਡੇ ਸੀਗੇ, ਉਹਨਾਂ ਸਾਰੇ ਸਰਪੰਚ ਦਾ ਰਿਕਾਰਡ ਆਪਣੇ ਕੋਲ ਜਮ੍ਹਾਂ ਕਰ ਲੈਂਦਾ। ਰਿਕਾਰਡ ਜਮ੍ਹਾਂ ਕਰਕੇ ਹੀ ਕਰਦਾ ਕੀ ਹੈ, ਉਹ ਰਿਕਾਰਡ ਨੂੰ ਜਿਹਨੂੰ ਪੈਸੇ ਨਹੀਂ ਦਿੰਦੇ ਉਹਨਾਂ ਕੋਲ ਕਿੰਨੀ ਨਹੀਂ ਦਿੰਦਾ। ਰਿਕਾਰਡ ਲਿਆਓ, ਪੁਰਾਣਾ ਰਿਕਾਰਡ, ਰਿਕਾਰਡ ਰਸੀਦ ਨਹੀਂ ਦਿੰਦਾ ਕਿਸੇ ਨੂੰ ਔਰ ਸਾਰਾ ਰਿਕਾਰਡ ਆਪਣੀ ਗੱਡੀ ਲੈ ਕੇ ਘੁੰਮਦਾ ਫਿਰਦਾ ਰਹਿੰਦਾ ਹੈ। ਇੰਨੇ ਪਰੇਸ਼ਾਨ ਕੀਤੇ ਹੋਏ ਲੋਕ ਇਸ ਇਨਸਾਨ ਨੇ ਕਿ ਅੱਜ ਜ਼ਿਆਦਾ ਦਾ ਕੋਈ ਹਾਲ ਨਹੀਂ ਹੈ। ਅੱਜ ਅਸੀਂ ਮਜਬੂਰ ਬਸ ਹੋ ਕੇ ਇਹ ਗੱਲ ਤੁਹਾਡੇ ਸਾਹਮਣੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਭਾਈ ਇਹ ਤੇ ਐਕਸ਼ਨ ਲਓ ਤਾਂ ਕਿ ਇਹ ਬੰਦੇ ਦੀ ਜਦੋਂ ਤੋਂ ਪਾਣੀ ਦਾ ਪਾਣੀ ਹੋਵੇ, ਜੋ ਇਹਨੇ ਪੈਸਾ ਇੱਥੋਂ ਨਜਾਇਜ਼ ਤਰੀਕੇ ਨਾਲ ਕਮਾਇਆ ਜਾਂ ਕਿਸੇ ਲੋਕ ਭਲਾ ਕੀਤਾ ਜਾਂ ਕਿਸੇ ਦਾ ਮਜ਼ਦੂਰ ਨੂੰ ਭਲਾ ਕਰਕੇ ਜਾਂ ਆਪਣਾ ਸਰਕਾਰ ਦਾ ਨੁਕਸਾਨ ਕੀਤਾ, ਉਹਦੀ ਭਰਪਾਈ ਕੀਤੀ ਜਾਵੇ।
ਜੀ ਬੀਡੀਪੀਓ ਦੇ ਜਿਹੜੇ ਪਿੰਡ ਦੇ ਵਿੱਚ ਸਾਡੇ ਗਲਤ ਕੰਮ ਕਰੇ ਹੋਏ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਜੀ। ਪਿੰਡ ਦੀ ਪੰਚਾਇਤੀ ਜ਼ਮੀਨ ਹੈ, ਪਿੰਡ ਕੂੜੇ ਤੰਗੌਰੀ ਨੂੰ ਜਾਂਦੀ ਸੜਕ ਉੱਪਰ ਜਿਸ ਨੇ ਸਰਪੰਚ ਘਰ ਮਿਲ ਕੇ ਇੱਕ ਪੰਚ ਨੂੰ ਉਹਦੇ ਵਿੱਚ ਨੂੰ ਰਸਤਾ ਲਵਾ ਦਿਆ, ਜ਼ਮੀਨ ਦੋ ਫਾੜ ਕਰ ਦਿੱਤੀ। ਨੰਬਰ ਦੋ, ਗਰੀਬਾਂ ਦੇ ਵਿਚਾਰਿਆਂ ਨੇ ਇੱਕ ਦਾ ਵਾਧਲਾ ਢਾਹ ਦਿਆ ਇਹਨੇ, ਇੱਕ ਦਾ ਗੁਹਾਰਾ ਢਾਹ ਦਿਆ। ਜਿਹੜੇ ਧਨਾਢ ਵਿਅਕਤੀ ਹੈ ਉਹਨਾਂ ਦੇ ਗੁਹਾਰੇ, ਬਾਕੀ ਗੋਹੇ ਦੇ ਢੇਰ, ਕੁੱਪ ਸਾਰਾ ਆਪਣਾ ਨਜਾਇਜ਼ ਕਬਜ਼ਾ, ਉਹ ਕੋਈ ਨਾ ਨਜਾਇਜ਼ ਕਬਜ਼ਾ ਨਹੀਂ ਛੜਾਇਆ। ਇਸ ਬਾਰੇ ਆਪਾਂ ਕਈ ਵਾਰ ਇਹਨਾਂ ਨੂੰ ਲਿਖ ਕੇ ਵੀ ਦੇ ਚੁੱਕੇ ਹਾਂ। ਬਾਕੀ ਇੱਕ ਜਿੱਦਣ ਇਲੈਕਸ਼ਨ ਸੀ ਸਰਪੰਚੀ ਕੀ, ਇਹਨੇ ਐਨ ਓ ਸੀ ਦੇਣੇ ਕਾ ਸਾਤੋਂ ਇੱਕ ਲੱਖ ਰੁਪਏ ਦੀ ਮੰਗ ਕਰੀ, ਅਸੀਂ ਇਹਨੂੰ ਇੱਕ ਲੱਖ ਰੁਪਇਆ ਦਿਆ ਨਹੀਂ, ਇਹਨੇ ਸਾਨੂੰ ਐਨ ਓ ਸੀ ਦਈ ਨਹੀਂ। ਇਹਨੇ ਬਹਾਨਾ ਲਾ ਦਿਆ ਵੀ ਸਰਪੰਚ ਨੇ ਰਸਤਾ ਗਲਤ ਬਣਾ ਦਿਆ। ਦੱਸੋ, ਸਰਕਾਰ ਤਾਂ ਕਹਿ ਰਹੀ ਜਿਹੜੇ ਡੇਰਿਆਂ ਦੇ ਵਿੱਚ ਬੈਠੇ ਹੈ ਉਹਨਾਂ ਨੂੰ ਵੀ ਰਸਤੇ ਲਾ ਰਹੀ ਹੈ, ਪਿੰਡ ਦੇ ਵਿਅਕਤੀ ਨੂੰ ਆਪਾਂ ਰਸਤਾ ਪੱਕਾ ਕਰ ਨਹੀਂ ਸਕਦੇ ਹੋਗਾ? ਕੋਈ ਮੈਂ ਗਲਤ ਕੰਮ ਹੈ? ਪਿੰਡ ਕੇ ਭਲਾਈ ਵਾਸਤੇ ਪੰਚਾਇਤ ਚੁਣੀ ਜਾ ਵੀ ਭਾਈ ਕਿਸੇ ਨੂੰ ਕੋਈ ਦੁੱਖ ਤਕਲੀਫ ਆ ਦੂਰ ਕਰੀ ਹੈ ਔਰ ਰਸਤਾ ਇਹਨਾਂ ਨੇ ਇਲੈਕਸ਼ਨ ਲਾਇਆ, ਹਾਈ ਕੋਰਟ ਨਾਲ ਮੰਨਿਆ ਨਹੀਂ, ਸਾਨੂੰ ਐਨ ਓ ਸੀ ਜਾਰੀ ਕਰਤੀ। ਉਸ ਤੋਂ ਬਾਅਦ ਇਹਨਾਂ ਕੀੜੇ ਕੱਢਣ ਕੇ ਮਾਰੇ ਨੇ ਸਾਡੇ ਤੇ ਨਜਾਇਜ਼ ਪਰਚਾ ਕਰਾਇਆ ਮਿੱਟੀ ਵਾਲਾ, ਮਿੱਟੀ ਪਈ ਹੈ। ਦੇਖੋ ਹੁਣ ਬੀਡੀਪੀਓ ਸਾਹਿਬ ਨੇ ਬਕਾਇਦਾ ਜੇਈ ਨੂੰ ਲੈਟਰ ਮਾਰੇ ਮਤੇ ਪਾਣੇ ਕੇ ਬਾਵਜੂਦ ਕੱਢਿਆ ਵੀ ਭਾਈ ਤਾਂ ਮੌਕੇ ਪਰ ਜਾ, ਮਿਹਨਤੀ ਕਰ, ਇਹਨਾਂ ਨੂੰ ਐਸਟੀਮੇਟ ਬਣਾ ਕੇ ਦੇ। ਜੇਈ ਸਾਹਿਬ ਕੇ ਜਿਹੜਾ ਮੂਵਮੈਂਟ ਰਜਿਸਟਰ ਇਹਨਾਂ ਦੇ ਦਫ਼ਤਰ ਦਾ, ਉਹਦੇ ਵਿੱਚ ਘੱਟੋ ਘੱਟ ਨੌ ਦਸ ਤਾਂ ਦੌਰੇ ਪਿੰਡ ਕੁਰੜੇ ਦੇ ਦਰਜ ਆ ਉਹਦੇ ਵਿੱਚ। ਉਹਦੇ ਇਲਾਵਾ ਵੀ ਘੱਟੋ ਘੱਟ ਪੰਦਰਾਂ ਵੀਹ ਵਾਰ ਪਿੰਡ ਦੇ ਵਿੱਚ ਆਇਆ ਜੀ, ਜਿਹਨਾਂ ਜਗ੍ਹਾ ਦੀ ਮਿਹਨਤੀ ਵੀ ਕਰੀ ਹੈ, ਮਿੱਟੀ ਚੱਕੀ ਹੈ ਜਿੱਥੇ ਪੈਣੀ ਹੈ, ਪਰ ਇਹਨੇ ਸਾਨੂੰ ਐਸਟੀਮੇਟ ਨਹੀਂ ਦਿਆ ਜੀ। ਇਹਨਾਂ ਨੇ ਮੁੱਦਾ ਬਣਾਇਆ ਵੀ ਸਰਪੰਚ ਨੇ ਐਸਟੀਮੇਟ ਨਹੀਂ ਲਵਾਇਆ। ਬੀਡੀਓ ਸਾਹਿਬ ਨੇ ਕਿਹਾ ਵੀ ਸਾਨੂੰ ਐਸਟੀਮੇਟ ਨਹੀਂ ਦਿੰਦਾ, ਇਹਨੂੰ ਵਾਰਨਿੰਗ ਦੇਈ ਜਾ ਰਹੀ ਹੈ ਬੀਡੀਓ ਸਾਹਿਬ ਵੱਲੋਂ ਜੇਈ ਨੂੰ, ਜੇ ਨਹੀਂ ਦਿੰਦਾ ਪੰਚਾਇਤ ਆਪਣਾ ਐਸਟੀਮੇਟ ਬਣਾ ਸਕਦਾ। ਅਸੀਂ ਆਪਣਾ ਐਸਟੀਮੇਟ ਬਣਾ ਕੇ ਸਾਰੇ ਕਾਗਜ਼ ਪੱਤਰ, ਮੈਂ ਕਿਹਾ ਮਨਜ਼ੂਰੀਆਂ, ਬੀਡੀਪੀਓ ਦੀ ਮਨਜ਼ੂਰੀਆਂ, ਬੀਡੀਪੀਓ ਦੀ ਮਨਜ਼ੂਰੀਆਂ ਜੀ, ਸਾਰੀ ਮਨਜ਼ੂਰੀਆਂ ਹੋਣ ਦੇ ਬਾਵਜੂਦ ਫਿਰ ਵੀ ਇਹਨੇ ਅਫਸਰਾਂ ਕੋਲ ਮਿਲੀ ਭੁਗਤ ਕਰ ਏਡੀਸੀ ਸਾਹਿਬ ਕੋਲ ਵੀ ਇਹਨੇ ਅਪਰੋਚ ਕਰੀ, ਉਹਦੇ ਵੀ ਗਲਤ ਰਿਪੋਰਟ ਬਣਾਈ।
ਇਹ ਪਹਿਲਾਂ ਵਾਲੇ ਵੀਡੀਓ ਦੀ ਗੱਲ ਹੈ।
ਫਿਰ ਪਟਿਆਲਾ ਡਿਵੀਜ਼ਨ ਡਾਇਰੈਕਟਰ ਵਾਸਤੇ ਦੁਬਾਰਾ ਵੀਹ ਵਾਰੀ ਧੱਕਾ ਹੋਇਆ ਜੀ, ਸੁਣਾਈ ਨਹੀਂ ਹੋਈ, ਦੁਬਾਰਾ ਸੁਣਾਈ ਹੋਣੀ ਚਾਹੀਦੀ ਹੈ। ਚਲੋ ਡਾਇਰੈਕਟਰ ਸਾਹਿਬ ਨੇ ਇਨਕੁਆਰੀ ਨੂੰ ਮਾਰਕ ਕਰ ਦੀ ਡਿਪਟੀ ਡਿਵੀਜ਼ਨ ਡਾਇਰੈਕਟਰ ਨੂੰ ਪਟਿਆਲਾ। ਉੱਥੇ ਆ ਕੇ ਇਲੈਕਸ਼ਨ ਜੀ, ਡਿਪਟੀ ਡਾਇਰੈਕਟਰ ਲੱਗਿਆ ਕਹਿਣ ਸਾਨੂੰ ਪਟਿਆਲੇ ਵਾਲਾ ਕਿ ਸਾਨੂੰ ਵੋਟਾਂ ਦੇ ਬਾਅਦ ਬੁਲਾਉਂਗੇ। ਉਸਨੇ ਇੱਕ ਤਰਫਾ ਰਿਪੋਰਟ ਬਣਾ ਕੇ ਦੇ ਦਿੱਤੀ, ਸਾਡਾ ਕੋਈ ਪੱਖ ਨਹੀਂ ਲਿਆ ਵੀਡੀਓ ਦੇ ਕਹਿਣੇ ਪਰ। ਇਸ ਕਰਕੇ ਇਹਨੇ ਕਾਗਜ਼ ਪੱਤਰ ਜੇ ਝੂਠੇ ਬਣਾ ਕੇ ਸਾਡੇ ਤੇ ਐਫ ਆਈ ਆਰ ਕਰਾਈ ਹੈ, ਕੋਈ ਸੱਚਾਈ ਨਹੀਂ ਹੈ। ਬੀ ਡੀ ਪੀ ਓ ਦੀਆਂ ਮਨਜ਼ੂਰੀਆਂ, ਡੀ ਡੀ ਪੀ ਓ ਦੀਆਂ ਮਨਜ਼ੂਰੀਆਂ, ਮਾਈਨਿੰਗ ਵਿਭਾਗ ਦੀਆਂ ਮਨਜ਼ੂਰੀਆਂ, ਸਕੂਲ ਕੀ ਕਮੇਟੀ ਕੇ ਮਤੇ ਜਿੱਥੇ ਸਕੂਲ ਕੇ ਵਿੱਚ ਮਿੱਟੀ ਪਈ ਹੈ, ਬਾਕੀ ਪੀ ਡਬਲ ਡੀ ਵਾਲੇ ਲੈਟਰ ਜਿਹੜੇ ਸੜਕ ਬਣਾਉਣ ਵਾਸਤੇ ਮਿੱਟੀ ਪਾਣੇ ਨੇ ਜੀ। ਇਸ ਕਰਕੇ ਬਹੁਤ ਹੀ ਨੇ ਧੱਕਾ ਕਰਿਆ, ਇਸਕੀ ਬਦਲੀ ਹੋਣੀ ਚਾਹੀਦੀ ਹੈ, ਬਹੁਤ ਗਲਤ ਕੰਮ ਕਰ ਰਿਹਾ।
ਉਹਦੀ ਸਟੇ ਉਹਨੂੰ ਕੋਰਟ ਤੋਂ ਮਿਲੇਗੀ ਰਾਹਤ?
ਸਟੇ ਮਿਲੀ ਹੋਈ ਹੈ।
ਹਾਂ, ਸਟੇ ਮਿਲੀ ਹੋਈ ਹੈ।
ਮਤਲਬ ਐਂਟਰੀ ਬੇਲ?
ਹਾਂਜੀ, ਐਂਟਰੀ ਬੇਲ ਹੋਈ।
ਔਰ ਜੋ ਤੁਸੀਂ ਜਾਂਦੇ ਕੋਰਟ ਕੰਮ ਕਰਦੀ ਹੈ?
ਹਾਂਜੀ ਹਾਂ, ਕੰਮ ਕਰਿਆ ਜੀ। ਹੁਣ ਤਿੰਨ ਤਰੀਕ ਤੇ ਲੱਗੀ ਹੋਈ ਹੈ ਪੱਕੀ ਜ਼ਮਾਨਤ ਵਾਸਤੇ ਜੀ। ਹੁਣ ਦੇਖਦੇ ਹਾਂ, ਪਰਮਾਤਮਾ ਭਲਾ ਕਰੇ।